ਸਭ ਤੋਂ ਪਹਿਲਾਂ ਗੱਲ, ਪੰਜਾਬ ਦੇ ਉਦਯੋਗ ਦੇ ਲਈ ਅੱਜ ਇੱਕ ਇਤਿਹਾਸਿਕ ਦਿਨ ਹੈ, ਕਿਉਂਕਿ ਪੰਜਾਬ ਦੇ ਵਿੱਚ ਉਦਯੋਗ ਨੂੰ ਹੁਣ ਨਵੀਂ ਰਫ਼ਤਾਰ ਮਿਲੇਗੀ। ਉਦਯੋਗ ਵਧਾਉਣ ਦੇ ਲਈ fasttrack Punjab portal launch ਕੀਤਾ ਜਾਵੇਗਾ। ਮੋਹਾਲੀ ਦੇ ਵਿੱਚ ਪੋਰਟਲ ਲਾਂਚ ਕੀਤਾ ਜਾਵੇਗਾ। ਸੀਐਮ ਮਾਨ ਤੇ ਕੇਜਰੀਵਾਲ ਦੇ ਵੱਲੋਂ ਇਹ ਪੰਜਾਬ ਨੂੰ ਇੱਕ ਵੱਡਾ ਤੋਹਫਾ ਹੈ। ਉਦਯੋਗ ਸਥਾਪਿਤ ਕਰਨ ਦੇ ਲਈ ਕੁੱਲ ਪੰਤਾਲੀ ਦਿਨ ਚਾਹੀਦੇ ਨੇ ਤੇ ਹੁਣ ਪੰਤਾਲੀ ਦਿਨਾਂ ਦੇ ਅੰਦਰ ਸਾਰੀਆਂ ਪ੍ਰਵਾਨਗੀਆਂ ਜਿਹੜੀਆਂ ਨੇ ਉਹ ਦਿੱਤੀਆਂ ਜਾਣਗੀਆਂ। ਤੇ ਪੰਜਾਬ ਦੇ ਉਦਯੋਗ ਦੇ ਲਈ ਅੱਜ ਇਤਿਹਾਸਿਕ ਦਿਨ ਹੈ। ਅੱਜ ਇੱਕ ਪੋਰਟਲ ਲਾਂਚ ਕੀਤਾ ਜਾਵੇਗਾ ਜੋ ਕਿ ਉਦਯੋਗ ਸਥਾਪਿਤ ਕਰਨ ਦੇ ਵਿੱਚ ਕਾਫੀ ਹੈਲਪਫੁਲ ਹੋਵੇਗਾ। ਪੰਜਾਬ ਦੇ ਉਦਯੋਗ ਦੇ ਲਈ ਅੱਜ ਇੱਕ ਇਤਿਹਾਸਿਕ ਦਿਨ ਮੰਨਿਆ ਜਾ ਰਿਹਾ ਹੈ ਤੇ ਇੱਕ ਪੋਰਟਲ ਲਾਂਚ ਕੀਤਾ ਜਾਵੇਗਾ ਜਿਸ ਦਾ ਨਾਂ ਹੈ ਪੰਜਾਬ ਪੋਰਟਲ। ਤੇ ਇਸ ਵੇਲੇ ਦੀ ਖਬਰ ਦੱਸ ਰਹੇ ਹਾਂ ਤੁਹਾਨੂੰ, ਪੰਜਾਬ ਦਾ ਇਹ ਪੋਰਟਲ ਜਿਹੜਾ ਹੈ ਉਦਯੋਗ ਦੇ ਲਈ ਉਹ ਲਾਂਚ ਹੋ ਚੁੱਕਾ ਹੈ ਤੇ ਮੋਹਾਲੀ ਦੇ ਵਿੱਚ ਇਸ ਨੂੰ ਲਾਂਚ ਕੀਤਾ ਗਿਆ ਹੈ। ਸੀਐਮ ਮਾਨ ਤੇ ਕੇਜਰੀਵਾਲ ਦੇ ਵੱਲੋਂ ਉਦਯੋਗ ਨੂੰ ਇਹ ਇੱਕ ਨਵਾਂ ਹੁਲਾਰਾ ਮਿਲਦਾ ਹੋਇਆ ਤੇ ਉਦਯੋਗ ਜਿਹੜਾ ਹੈ ਹੁਣ ਹੋਰ ਜ਼ਿਆਦਾ ਵਧੇਗਾ ਪੰਜਾਬ ਦੇ ਵਿੱਚ। ਇੱਕ ਇਤਿਹਾਸਿਕ ਦਿਨ ਹੈ, ਜਿਹੜਾ ਪੋਰਟਲ ਹੈ ਉਹ ਲਾਂਚ ਕਰ ਦਿੱਤਾ ਗਿਆ ਹੈ। Fast track Punjab portal launch ਹੋ ਚੁੱਕਾ ਹੈ ਤੇ ਹੁਣ ਪੰਜਾਬ ਦੇ ਉਦਯੋਗ ਨੂੰ ਹੁਣ ਨਵੀਂ ਰਫ਼ਤਾਰ ਮਿਲੇਗੀ। ਮੋਹਾਲੀ ਦੇ ਵਿੱਚ ਪੋਰਟਲ ਲਾਂਚ ਕੀਤਾ ਗਿਆ। ਸੀਐਮ ਮਾਨ ਤੇ ਕੇਜਰੀਵਾਲ ਦੇ ਵੱਲੋਂ ਪੰਜਾਬ ਨੂੰ ਇਹ ਤੋਹਫਾ ਦਿੱਤਾ ਗਿਆ ਹੈ। ਉਦਯੋਗ ਸਥਾਪਿਤ ਕਰਨ ਦੇ ਲਈ ਹੁਣ ਪੰਤਾਲੀ ਦਿਨ ਚਾਹੀਦੇ ਨੇ। ਪੰਤਾਲੀ ਦਿਨਾਂ ਦੇ ਅੰਦਰ ਅੰਦਰ ਸਾਰੀਆਂ ਕਾਰਵਾਈਆਂ ਪੂਰੀਆਂ ਕਰ ਦਿੱਤੀਆਂ ਜਾਣਗੀਆਂ ਤੇ ਹੁਣ ਪੰਜਾਬ ਦੇ ਲਈ ਇੱਕ ਇਤਿਹਾਸਿਕ ਦਿਨ ਕਿਹਾ ਜਾ ਸਕਦਾ ਹੈ। ਤਾਂ ਉਦਯੋਗ ਵਧਾਉਣ ਦੇ ਲਈ ਲਗਾਤਾਰ ਆਮ ਆਦਮੀ ਪਾਰਟੀ ਸਰਕਾਰ ਆਪਣੇ ਕੰਮ ਕਰ ਰਹੀ ਹੈ, ਨਸ਼ਿਆਂ ਖਿਲਾਫ ਕੰਮ ਕਰ ਰਹੀ ਹੈ। ਅੱਜ ਉਦਯੋਗ ਦੇ ਲਈ ਇੱਕ ਵੱਡਾ ਦਿਨ ਕਿਹਾ ਜਾ ਸਕਦਾ ਹੈ, ਕਿਉਂਕਿ ਇੱਕ ਪੋਰਟਲ ਲਾਂਚ ਕੀਤਾ ਗਿਆ ਜਿਸ ਦੇ ਵਿੱਚ ਜੋ ਵੀ ਉਦਯੋਗ ਆਪਣਾ ਅੱਗੇ ਵਧਾਉਣਾ ਚਾਹੁੰਦਾ ਉਸ ਦੇ ਵਿੱਚ ਰਜਿਸਟ੍ਰੇਸ਼ਨ ਕੀਤਾ ਜਾ ਸਕਦਾ ਹੈ। Fasttrack Punjab portal ਇਸ ਦਾ ਨਾਮ ਹੈ। ਫਾਸਟ ਟਰੈਕ ਤੋਂ ਇਹੀ ਸਮਝ ਆ ਰਿਹਾ ਹੈ ਕਿ ਜਿਹੜੀਆਂ ਵੀ ਇਸ ਦੇ ਵਿੱਚ ਰੂਲਸ ਰੈਗੂਲੇਸ਼ਨ ਨੇ, ਜਿਹੜੀਆਂ ਵੀ ਹਦਾਇਤਾਂ ਸਰਕਾਰ ਦੇ ਵੱਲੋਂ ਨੇ, ਇਹ ਜਲਦੀ ਤੋਂ ਜਲਦੀ ਪੂਰੀਆਂ ਕਰ ਲਿੱਤੀਆਂ ਜਾਣਗੀਆਂ। ਪੰਤਾਲੀ ਦਿਨਾਂ ਦੇ ਅੰਦਰ ਇਹ ਸਾਰੀ ਜਿਹੜੀਆਂ ਵੀ ਫਾਰਮੈਲਿਟੀਆਂ ਹੋਣਗੀਆਂ ਉਦਯੋਗ ਦੇ ਲਈ ਉਹ ਪੂਰੀਆਂ ਕਰ ਲਿੱਤੀਆਂ ਜਾਣਗੀਆਂ। ਤਾਂ ਇਸ ਖਬਰ ਤੇ ਅੱਗੇ ਜ਼ਿਆਦਾ ਜਾਣਕਾਰੀ ਲੈ ਕੇ ਜ਼ਿਆਦਾ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਆਮ ਆਦਮੀ ਪਾਰਟੀ ਦੇ ਬੁਲਾਰੇ ਬੱਬੀ ਬਾਦਲ ਜੁੜ ਗਏ ਨੇ। ਬੱਬੀ ਜੀ, ਸਵਾਗਤ ਹੈ ਤੁਹਾਡਾ News State Punjab Haryana Himachal ਤੇ। ਅੱਜ ਪੋਰਟਲ ਲਾਂਚ ਕੀਤਾ ਗਿਆ ਹੈ, ਉਦਯੋਗ ਦੇ ਲਈ ਇੱਕ ਇਤਿਹਾਸਿਕ ਦਿਨ ਮੰਨਿਆ ਜਾ ਰਿਹਾ ਹੈ।
ਬਿਲਕੁਲ, ਬਹੁਤ ਵੱਡਾ ਇਤਿਹਾਸਿਕ ਦਿਨ ਹੈ ਜੀ, ਕਿਉਂ ਕਰਕੇ ਪੰਜਾਬ ਇਹੋ ਜਿਹਾ ਸੂਬਾ ਹੈ ਜਿਹਦੀ ਪਰ ਕੈਪੀਟਾ ਇਨਕਮ ਸਭ ਤੋਂ ਹਾਈ ਹੈ, ਜਿਹਦੇ ਵਿੱਚ ਰੋਡ ਨੈਟਵਰਕ ਬੜਾ ਅੱਛਾ ਹੈ ਔਰ ਜਿਹਦੀ ਪਲੇਸਮੈਂਟ ਬੜੀ ਸਟ੍ਰੈਟੇਜਿਕ ਹੈ, ਮਤਲਬ ਆਪਣੇ ਤੋਂ ਪੁਰਾਣੇ ਸਮੇਂ 'ਚ ਵੀ ਜਿਹੜਾ ਏਸ਼ੀਆ ਔਰ ਉਧਰ ਚਾਈਨਾ ਦੇ ਵਿੱਚੋਂ ਦੀ ਰਸਤਾ ਜਾਂਦਾ ਸੀ, ਉਹ ਪੰਜਾਬ ਦੇ ਥਰੂ ਜਾਂਦਾ ਸੀ।
ਜੀ ਜੀ।
ਸੋ ਇੰਨਾ ਕੁਝ ਹੁੰਦੇ ਹੋਏ ਤੇ ਫੇਰ ਪੰਜਾਬ ਵਿੱਚ ਇਨਵੈਸਟਮੈਂਟ ਦਾ ਨਾ ਆਉਣਾ, ਇਹ ਇੱਕ ਗੁੰਝਲਦਾਰ ਪਹੇਲੀ ਬਣੀ ਹੋਈ ਸੀ ਸਾਡੇ ਲਈ। ਤੇ ਜਦੋਂ ਪਤਾ ਕੀਤਾ ਤਾਂ ਪਤਾ ਇਹ ਲੱਗਿਆ ਕਿ ਜਿੰਨੇ ਬਿਜ਼ਨਸਮੈਨ ਹੈ ਜਾਂ ਜਿਹੜੇ ਵੱਡੇ ਗਰੁੱਪਸ ਹੈ, ਉਹ SingleWindowClearance ਚਾਹੁੰਦੇ ਆ। ਉਹ ਨਹੀਂ ਚਾਹੁੰਦੇ ਦਫ਼ਤਰਾਂ ਦੇ ਧੱਕੇ ਖਾਣੇ, ਉਹ ਨਹੀਂ ਚਾਹੁੰਦੇ ਡਿਲੇ, ਉਹ ਔਰ ਸਾਰੇ ਕਾਨੂੰਨ ਦੇ ਪਾਬੰਦ ਹੈ, ਲੇਕਿਨ ਕਿਤੇ ਨਾ ਕਿਤੇ ਰੈੱਡ ਟੇਪ ਜਿਹਨੂੰ ਆਪਾਂ ਕਹਿ ਦਿੰਦੇ ਆ, ਬਿਊਰੋਕਰੈਟਿਕ ਹੋਲਡ ਅਪਸ, ਇਹਨਾਂ ਕਰਕੇ ਪੰਜਾਬ ਵਿੱਚ ਇਨਵੈਸਟਮੈਂਟ ਜਿਹੜੀ ਸੀ ਉਹ ਉਨੀ ਨਹੀਂ ਸੀ ਆ ਰਹੀ ਜਿੰਨੀ ਆਉਣੀ ਚਾਹੀਦੀ ਸੀ।
ਜੀ।
ਸੋ ਇਸ ਕਰਕੇ ਅੱਜ ਵਾਲਾ ਜਿਹੜਾ ਪੋਰਟਲ ਦੀ ਲਾਂਚ ਹੈ, ਇਹ ਪੋਰਟਲ ਦੀ ਲਾਂਚ ਇਤਿਹਾਸਕ ਸਾਬਤ ਹੋਊਗੀ ਪੰਜਾਬ ਵਿੱਚ। ਇਹਨਾਂ ਨਾਲ ਅਸੀਂ ਇਹ ਕੀਤਾ ਹੈ ਕਿ ਤੁਹਾਡੇ ਸਾਰੇ ਕਲੀਅਰੈਂਸ, ਚਾਹੇ ਇਨਵਾਇਰਮੈਂਟ ਦਾ ਹੋਵੇ, ਚਾਹੇ ਪੋਲਿਊਸ਼ਨ ਦਾ ਹੋਵੇ, ਜਾਂ ਚਾਹੇ ਵੀ ਤੁਹਾਡੇ ਸੀਐਲ ਦਾ ਹੋਵੇ, ਚੇਂਜ ਆਫ ਲੈਂਡ ਯੂਜ਼ ਦਾ, ਅਸੀਂ ਸਾਰਾ ਕੁਝ ਆਨਲਾਈਨ ਕਰ ਰਹੇ ਹਾਂ ਔਰ ਇੱਕ ਟਾਈਮ ਲਿਮਿਟ ਦੇ ਰਹੇ ਹਾਂ।
ਜੀ।
ਮਤਲਬ ਇਹ ਨਹੀਂ ਹੋ ਸਕਦਾ ਕਿ ਤੁਹਾਨੂੰ ਦਫ਼ਤਰਾਂ ਦੇ ਚੱਕਰ ਕੱਟਣੇ ਪੈਣ, ਤੁਹਾਨੂੰ ਦਫ਼ਤਰਾਂ ਦੇ ਬਾਹਰ ਬੈਠਣਾ ਪਵੇ। We are laying out the red carpet for industry.
ਜੀ।
ਅਸੀਂ ਉਹਨਾਂ ਨੂੰ ਏਅਰਪੋਰਟ ਦੇ ਉੱਥੇ ਖੜ ਕੇ ਟਾਰਮੈਕ ਤੇ ਅਸੀਂ ਉਹਨਾਂ ਦਾ ਸਵਾਗਤ ਕਰਨਾ ਚਾਹੁੰਦੇ ਹਾਂ ਔਰ ਅਸੀਂ ਉਹਨਾਂ ਨੂੰ ਹਰ ਸਹੂਲਤ ਦੇਣੀ ਚਾਹੁੰਦੇ ਹਾਂ ਜਿਹੜੀ ਕਿ ਉਹਨਾਂ ਨੂੰ ਪਹਿਲੀਆਂ ਸਰਕਾਰਾਂ ਨੇ ਨਹੀਂ ਦਿੱਤੀ।
ਜੀ।
ਪਿਛਲੀਆਂ ਸਰਕਾਰਾਂ ਵਿੱਚ ਹਿੱਸੇਦਾਰੀ ਮੰਗਦੇ ਸੀ ਕਿ ਸਾਡਾ ਸਾਡਾ ਬਿਨਾਂ ਪੈਸਿਆਂ ਤੋਂ ਕਿੰਨਾ ਹਿੱਸਾ ਪਾਉਂਗੇ, ਵੀਹ ਪੈਸੇ ਪਾਉਂਗੇ, ਪੱਚੀ ਪੈਸੇ ਪਾਉਂਗੇ, ਤਾਂ ਪਰਮਿਸ਼ਨਾਂ ਮਿਲਣਗੀਆਂ।
ਹੂੰ
So we have opted for clarity, we have opted for online transparency.
ਜੀ। ਜੀ ਬੱਬੀ ਜੀ, ਪੰਤਾਲੀ ਦਿਨਾਂ ਦੀ ਗੱਲ ਕੀਤੀ ਜਾ ਰਹੀ ਹੈ। ਇਹ ਪੰਤਾਲੀ ਦਿਨ ਉਹ ਨੇ ਜਿਹਦੇ ਵਿੱਚ ਸਾਰੀਆਂ ਫਾਰਮੈਲਿਟੀਆਂ ਕੰਪਲੀਟ ਕਰ ਲਿੱਤੀਆਂ ਜਾਣਗੀਆਂ ਤੇ ਉਦਯੋਗ ਅੱਗੇ ਹੋਰ ਜ਼ਿਆਦਾ ਵਧੇਗਾ ਫਿਰ।
ਐਬਸੋਲੂਟਲੀ. ਤੁਸੀਂ ਦੇਖੋ, ਜਦੋਂ ਟਾਟਾ ਨੈਨੋ ਦੀ ਫੈਕਟਰੀ ਵੈਸਟ ਬੰਗਾਲ ਚੋਂ ਪੱਟੀ ਸੀ ਤਾਂ ਗੁਜਰਾਤ ਵਿੱਚ ਉਦੋਂ ਸਾਰੀਆਂ ਪਰਮਿਸ਼ਨਸ ਲੈ ਕੇ ਉਸ ਟਾਈਮ ਦੇ ਗੁਜਰਾਤ ਦੇ ਮੁੱਖ ਮੰਤਰੀ, ਜਿਹੜੇ ਅੱਜ ਪ੍ਰਧਾਨ ਮੰਤਰੀ ਹੈ, ਕਿਤੇ ਨਾ ਕਿਤੇ ਟਾਟਾ ਨੈਨੋ ਦੀ ਫੈਕਟਰੀ ਉਹਨਾਂ ਨੇ ਗੁਜਰਾਤ ਵਿੱਚ ਲਿਆਂਦੀ ਔਰ ਉਹਦੇ ਨਾਲ ਉਹਨਾਂ ਨੇ ਕਾਫੀ ਇੰਡਸਟਰੀ ਆਈ।
ਹੂੰ ਜੀ। ਜੀ।
ਅਸੀਂ ਹੁਣ ਚਾਹੁੰਦੇ ਹਾਂ ਕਿ ਜਿੰਨੀਆਂ ਵੱਡੀਆਂ ਇੰਡਸਟਰੀਅਲ ਹਾਊਸਿਸ ਹੈ ਜਾਂ ਇੰਟਰਨੈਸ਼ਨਲ ਇੰਡਸਟਰੀ ਵੀ ਹੈ, ਉਹ ਦੇ ਅੰਦਰ ਆਵੇ
ਜੀ।
ਮੈਨੂਫੈਕਚਰਿੰਗ ਦਾ। ਅਸੀਂ ਪੰਤਾਲੀ ਦਿਨਾਂ ਦੇ ਅੰਦਰ ਕੰਪਲੀਟ ਮਤਲਬ ਪਰਮਿਸ਼ਨ ਗਾਰੰਟੀ ਕਰਦੇ ਹਾਂ। ਇਹ ਕੇਜਰੀਵਾਲ ਔਰ ਭਗਵੰਤ ਮਾਨ ਦੀ ਗਰੰਟੀ ਹੈ।
ਠੀਕ ਹੈ ਬੱਬੀ ਬਾਦਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ। ਫਿਲਹਾਲ ਸਾਡੇ।